ਵਾਹ, ਬੜਾ ਖਲਾਰਾ ਪਾਇਆ ਯਾਰ ਇਹਨਾਂ ਦਾ। ਦੇਖੀਂ ਮਾੜਾ ਜਿਹਾ ਪੜ੍ਹ ਕੇ, ਕਿੰਨਾ ਦਾ ਹੈ ਪੋਸਟਰ? Pb07wholesale store ਅੱਡਾ Attowal. ਇਹ ਕਿਹੜੀ ਨਵੀਂ ਦੁਕਾਨ ਖੁੱਲੀ ਲੱਗਦੀ ਕੋਈ, ਹੈ ਨਾ? ਦੇਖੀਏ ਜਾ ਕੇ ਫੇਰ।
ਜਾ ਕੇ ਦੇਖਣਾ ਪੈਣਾ।
ਦੇਖੀਏ ਕੀ ਹੈ, ਕੀ ਚੀਜ਼ਾਂ ਰੱਖੀਆਂ ਨਹੀਂ, ਦੇਖਦੇ ਆ। ਚੱਲ ਦੇਖਦੇ ਆ ਜਾ ਕੇ, ਚੱਲ।
ਲੈ ਮਨੀ, ਦੁਕਾਨ ਤਾਂ ਆਹੀ ਲੱਗਦੀ ਆ।
ਆਹੋ, ਆਹੀ ਲੱਗਦੀ। ਚੱਲ ਦੇਖਦੇ ਆ ਅੰਦਰ ਜਾ ਕੇ ਕਿਹੜੀ ਦੁਕਾਨ ਆ। ਚਲੋ ਆਜਾ, ਚਲੋ ਦੇਖਦੇ ਆ ਅੰਦਰ ਜਾ ਕੇ ਕੀ ਪ੍ਰੋਗਰਾਮ ਆ। ਉਦਾਂ ਹੀ ਝੂਠੇ ਬੋਲੀ ਜਾਂਦੇ ਖਰੇ।
ਚੱਲ।
ਆ ਭਾਜੀ।
ਹਾਂਜੀ ਭਾਜੀ, ਸਤਿ ਸ਼੍ਰੀ ਅਕਾਲ ਜੀ, ਕਿੱਦਾਂ ਜੀ?
ਕਿੱਦਾਂ? ਠੀਕ ਆ ਭਾਜੀ। ਹਾਂ ਭਾਈ, ਪੋਸਟਰ ਮਿਲਿਆ ਰਸਤੇ 'ਚ ਤੁਹਾਡਾ।
ਹਾਂਜੀ ਹਾਂਜੀ।
ਆ ਬੜੀਆਂ ਆਫਰਾਂ ਲਾਈਆਂ ਤੁਸੀਂ।
ਹਾਂਜੀ।
ਆ 12 ਕਾਪੀਆਂ ਦੇ ਨਾਲ ਤਿੰਨ ਕਾਪੀਆਂ ਫ੍ਰੀ ਲਾਈਆਂ ਤੁਸੀਂ, 50 ਵਾਲੀ, 30 ਵਾਲੀ।
ਹਾਂਜੀ ਹਾਂਜੀ, ਬਿਲਕੁਲ ਬਿਲਕੁਲ, ਤਿੰਨ ਕਾਪੀਆਂ ਫ੍ਰੀ ਦਵਾਂਗੇ ਜੀ।
ਇਹ ਸੱਚੀ ਆ ਭਾਜੀ?
ਹਾਂਜੀ ਹਾਂਜੀ, ਸੱਚੀ ਹੈ ਜੀ।
ਮੈਂ ਦਿਖਾਓ ਤਾਂ ਭਾਜੀ ਕਿਹੜੀ ਕਾਪੀ। ਕਾਪੀ ਮਾੜੀ ਹੋਣੀ ਤੁਹਾਡੀ ਪਰ।
ਨਹੀਂ ਨਹੀਂ, ਕਾਪੀ ਦੇਖੋ, ਜਿਹੜੀ ਮਰਜ਼ੀ ਦੇਖੋ। ਆਹ ਦੇਖੋ 50 ਵਾਲਾ ਰਜਿਸਟਰ।
ਕਾਪੀ ਤਾਂ ਭਾਜੀ ਵਧੀਆ ਉਦਾਂ, ਪਰ ਯਕੀਨ ਜਿਹਾ ਨਹੀਂ ਹੁੰਦਾ ਇਹ।
ਨਵਾਂ ਟਾਈਟਲ ਲਾਂਚ ਕੀਤਾ ਸੀ Pb07।
ਹਾਂਜੀ।
SVS ਗੱਤਾ ਲਾਇਆ ਜੀ, ਇੰਡੈਕਸ ਨਾਲ ਲਾਇਆ। ਪੇਜ ਕੁਆਲਿਟੀ ਤੁਸੀਂ ਆਪ ਦੇਖ ਲਓ, ਤੁਸੀਂ ਰੋਜ਼ ਪੜ੍ਹਦੇ ਆ।
ਹਾਂਜੀ।
ਇਹ 50 ਵਾਲੇ ਰਜਿਸਟਰ ਆ ਜੀ ਸਾਡੇ, ਆਹ 30 ਵਾਲੇ ਰਜਿਸਟਰ ਆ। 50 ਵਾਲੇ ਨਾਲ ਵੀ ਤੁਹਾਨੂੰ ਅਸੀਂ 12 ਨਾਲ 3 ਫ੍ਰੀ ਦਵਾਂਗੇ, 8 ਨਾਲ 2 ਫ੍ਰੀ ਦਵਾਂਗੇ।
ਅੱਛਾ ਭਾਈ।
ਚਾਹੇ 50 ਵਾਲੇ ਲਓ, ਚਾਹੇ ਆ 30 ਵਾਲੇ ਆ।
ਹਾਂ, 30 ਵਾਲਾ ਰਜਿਸਟਰ ਵੀ ਵਧੀਆ, ਦੇਖ ਤਾਂ ਵਧੀਆ।
ਤੁਸੀਂ ਦੇਖੋ, ਤੁਸੀਂ ਪੜ੍ਹਦੇ ਆ।
ਹਾਂਜੀ।
ਵਧੀਆ ਬਾਈ, ਵਧੀਆ।
ਟਾਈਟਲ ਦੇਖੋ ਸੋਹਣੇ ਆ, ਡਿਜ਼ਾਈਨ ਸੋਹਣੇ ਆ।
ਡਿਜ਼ਾਈਨ ਵੀ ਪੂਰੇ ਵਧੀਆ ਭਾਜੀ। ਆਪਾਂ ਵੀ ਆਉਂਦੇ ਪਏ ਸੀ, ਮੈਂ ਕਿਹਾ ਚਲੋ ਜਾ ਕੇ ਦੇਖ ਕੇ ਆਉਂਦੇ ਦੁਕਾਨ ਤੇ।
30 ਵਾਲੀਆਂ ਕਾਪੀਆਂ ਆ ਸਾਡੀਆਂ।
ਹਾਂਜੀ।
ਇਹਦੇ ਪੇਜ ਦੇਖੋ, ਪੱਤਾ
ਅਭੀ ਭਾਈ ਕਾਫੀ ਮੋਟੀ ਆ, ਵਧੀਆ।
ਮੈਟ ਲੈਮੀਨੇਸ਼ਨ ਆ।
ਹਾਂਜੀ, ਵਧੀਆ ਭਾਜੀ, ਬਹੁਤ ਵਧੀਆ।
ਬਾਕੀ ਪੈਨ ਹੈਗੇ ਆ 5 ਵਾਲੇ, 10 ਵਾਲੇ, 5 ਵਾਲੇ, ball pen, red pen, gel pen.
ਇਹਨਾਂ ਤੇ ਵੀ ਤੁਸੀਂ ਆਫਰ ਲਾਈ ਹੋ ਕੋਈ ਭਾਜੀ, ਪੈਨਾਂ ਤੇ?
ਹਾਂਜੀ ਹਾਂਜੀ, ਜਿੱਦਾਂ 10 ਵਾਲਾ ਪੈਨ ਕੋਈ ਵੀ ਲੈ ਲਓ, ਤੁਹਾਨੂੰ 80 ਰੁਪਏ ਦਾ ਦੇਵਾਂਗੇ, 8 ਰੁਪਏ ਦਾ ਪੈ ਜਾਣਾ।
ਹਾਂਜੀ।
ਪੰਜਾਂ ਦਾ ਕੋਈ ਵੀ ਲੈ ਲਓ, ਪੰਜਾਂ ਵਾਲੇ ਅਲੱਗ ਅਲੱਗ 3 ਰੁਪਏ ਤੋਂ ਸ਼ੁਰੂ ਹੋ ਕੇ 20 ਰੁਪਏ ਦਾ ਪੈਕਟ ਹੈਗਾ ਆ।
ਹਾਂਜੀ।
ਯਾਨੀ ਕਿ 3 ਤੋਂ 3.5, 4 ਰੁਪਏ ਤੱਕ ਹੈਗੇ ਪੈਨ।
ਹਾਂਜੀ। ਅੱਛਾ ਭਾਈ।
ਹਾਂਜੀ।
ਹਾਂਜੀ, ਹੋਰ ਕੀ ਕੀ ਸਮਾਨ ਰੱਖਿਆ ਭਾਈ ਤੁਸੀਂ?
ਹੋਰ ਬਾਕੀ ਪਲਾਸਟਿਕ ਦਾ ਵੀ ਸਮਾਨ ਹੈਗਾ ਆ।
ਦੇਖ ਲੈ ਪੈਨ ਕਿਹੜੇ ਵਧੀਆ ਆ, ਦੇਖ ਲੈ ਕਿਹੜੇ ਲੈਣਾ ਤੂੰ ਪੈਨ।
ਕਰ ਲਓ ਪਸੰਦ।
ਆ ਭਾਜੀ ਪੈਨ ਕਿਹੜੇ ਆ?
ਕਿਆ ਕਿੰਨੇ ਦਾ?
ਆ ਕਿੰਨੇ ਦਾ ਭਾਜੀ?
ਇਹ ਕਾਲਾ ਬਾਲ ਪੈਨ 10 ਰੁਪਏ ਸੇਲ ਦਾ ਵਾ, ਵਿਨ ਗਾਈਡ ਦਾ।
ਅੱਛਾ ਬਾਈ, ਤੇ ਆਹ ਵਾਲਾ ਭਾਈ ਕਿੰਨੇ ਦਾ ਆ?
ਇਹ ਜੈਲ ਆ ਪੈਨ ਹਾਊਜ਼ਰ ਦਾ, ਇਹ ਵੀ ਤੁਹਾਨੂੰ 8 ਰੁਪਏ ਦਾ ਪੈ ਜਾਣਾ।
ਅੱਛਾ ਬਾਈ,
ਆ ਵੀ ਜੈਲ ਹੈਗਾ ਮੌਂਟੈਕਸ ਦਾ। ਆਹ ਟਿਕ ਟਿਕ ਵਾਲੇ ਪੈਨ ਹੈਗੇ ਆ ਫਲੇਅਰ ਦੇ, ਇਹ ਵੀ 80 ਰੁਪਏ ਦਾ ਪੈਕਟ ਆ। ਮੂਵ ਬਾਲ ਪੈਨ ਆ ਹਾਊਜ਼ਰ ਦੇ ਆ। ਆ ਵੀ ਜੈਲ ਆ, ਆ ਵੀ ਜੈਲ ਆ। ਬਹੁਤ ਵੈਰਾਈਟੀਆਂ ਸਾਡੇ ਤੋਂ।
ਕਿਹੜਾ ਲੈਣਾ?
ਆ ਭਾਜੀ ਕਲਰ ਕਿੰਨੇ ਦਾ ਪੈ ਜਾਊਗਾ?
ਇਹ ਕਿੱਟ ਆ ਡੋਮਸ ਦੀ, 199 ਰੁਪਏ MRP ਹੈ ਇਹਦਾ, ਤੇ ਤੁਹਾਨੂੰ ਪੈ ਜਾਣੀ ਆ ਸਾਡੇ ਕੋਲੋਂ 180 ਰੁਪਏ ਦੀ।
ਅੱਛਾ ਬਾਈ,
ਹਾਂਜੀ, ਡੋਮਸ ਦੀ ਆਈਟਮ ਆ।
ਕੀ ਕੀ ਹੈ ਭਾਜੀ ਇਹਦੇ ਵਿੱਚ?
ਇਹਦੇ ਵਿੱਚ ਤੁਹਾਨੂੰ ਡਰਾਇੰਗ ਬੁੱਕ ਆ, ਇੱਕ ਪੈਨਸਲ ਕਲਰ ਆ, ਆਇਲ ਪੈਸਟਲ ਕਲਰ ਆ, ਵਾਟਰ ਕਲਰ ਆ, ਗਲਿੱਟਰ ਕਲਰ ਆ, ਪੈਨਸਲ, ਰੇਜ਼ਰ, ਕਿੰਨੀਆਂ ਹੀ ਆਈਟਮਾਂ ਆ, 9-10 ਆਈਟਮਾਂ ਇਹਦੇ ਵਿੱਚ।
ਦਿਖਾ ਦੇ ਕੈਮਰਾ ਮਾਰ। ਹਾਂਜੀ ਭਾਈ, ਇੱਕ ਕਰ ਦਿਓ ਆਹ ਪੈਨ ਦਾ।
ਜੈਲ ਪੈਨ
ਹਾਂਜੀ,
ਇੱਕ ਭਾਜੀ ਆਹ ਕਰ ਦਿਓ
ਵਿੱਚ ਥੋੜ੍ਹੇ ਆ। ਚਲੋ ਜੀ, ਇਹਦੇ ਪੈਸੇ ਲਾ ਲਓ।
ਤੇ ਇੱਕ ਭਾਜੀ ਨਟਰਾਜ ਦੀ ਡੱਬੀ ਦੇ ਦਿਓ ਪੈਨਸਲਾਂ ਦੀ।
ਹੋਰ X1 ਲੈ ਲਓ, ਇਹ ਵੀ ਸਹੀ ਰੇਟ ਆ।
ਇਹ ਵੀ ਦੇ ਦਿਓ ਇੱਕ ਫਿਰ।
ਦੇ ਦਿਓ ਭਾਜੀ, ਦੇ ਦਿਓ।
ਪੈਸੇ ਘੱਟ ਲਿਆਂਦੇ ਨਾ ਤਾਂ ਕਰਕੇ ਭਾਈ।
ਕੋਈ ਨਹੀਂ, ਤੁਹਾਨੂੰ ਵਾਧੂ ਲਾਉਣਾ ਹੀ ਨਹੀਂ, ਅਸੀਂ ਦੇਖ ਕੇ ਲਾਵਾਂਗੇ।
ਹਾਂ ਜੀ।
ਜਿਹੜਾ ਤੁਹਾਡੀ ਵੀਡੀਓ ਨੂੰ ਸ਼ੇਅਰ, ਲਾਈਕ, ਕਮੈਂਟ ਕਰਕੇ ਆਊਗਾ, ਉਹਨੂੰ ਹੋਰ ਵੀ ਲੈਸ ਦਵਾਂਗੇ।
ਲਓ ਜੀ, ਇੱਕ ਚੈਲੰਜ ਹੋਰ ਲੱਗ ਗਿਆ। ਜਿਹੜਾ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਉਂਗਾ, ਉਹਨੂੰ ਹੋਰ ਵੀ ਲੈਸ ਕਰਕੇ ਭਾਈ ਪਏ।
ਕਾਪੀ ਦੱਸੀ ਨਹੀਂ ਤੁਸੀਂ ਕਿਹੜੀ ਲੈਣੀ, 50 ਵਾਲੀ, 30 ਵਾਲੀ,
ਕਾਪੀਆਂ ਭਾਜੀ ਆਹ ਦੇ ਦਿਓ 50 ਵਾਲੀਆਂ,
100 ਵਾਲੀਆਂ?
ਇਹ 100 ਵਾਲੀ ਹੈ।
100 ਵਾਲੀਆਂ ਭਾਜੀ 5 ਦੇ ਦਿਓ
100 ਵਾਲੀਆਂ 5 ਲਵਾਂਗੇ ਤੁਹਾਨੂੰ, ਤੁਹਾਡੇ ਤੋਂ ਅਸੀਂ ਚਾਰਾਂ ਦੇ ਪੈਸੇ ਲੈਣੇ ਆ ਜੀ।
ਤੇ ਭਾਜੀ 50 ਵਾਲੀਆਂ ਵੀ ਦੇ ਦਿਓ 10 ਕੁ।
ਚਾਰਾਂ ਦਾ ਇੱਕ। 50 ਵਾਲੀਆਂ ਕਿੰਨੀਆਂ ਦੇਵਾਂ? 10। ਆ ਲਓ, 10 ਕਾਪੀਆਂ ਲਵਾਂਗੇ ਤੁਹਾਨੂੰ ਅਸੀਂ 8 ਦੇ ਪੈਸੇ ਲੈਣੇ, 2 ਨਾਲ ਫ੍ਰੀ ਆ। ਹੋਰ ਦੱਸੋ।
ਤੀਹਾਂ ਦਾ ਦੇ ਦਿਓ ਰਜਿਸਟਰ ਇੱਕ।
30 ਵਾਲੇ 'ਚ 16 ਆ, ਕਿੰਨੇ ਦਵਾਂ?
16 ਕਿੰਨੇ ਦੀ ਆ ਉਹ ਦੂਸਰੇ?
ਇੱਕ ਘੱਟ ਦੇ ਲਓ, 15 ਲੈ ਲਓ, 3 ਫ੍ਰੀ ਆ।
ਹਾਂਜੀ, ਤਿੰਨ ਫਰੀ ਆ।
4 3 7 10 3 13 ਤੇ 2 15। ਆ ਲਓ 15 ਰਜਿਸਟਰ, ਅਸੀਂ 12 ਦੇ ਪੈਸੇ ਲੈਣੇ, 3 ਫ੍ਰੀ ਦਵਾਂਗੇ।
ਹਾਂਜੀ, ਬਸ ਭਾਈ ਇੰਨਾ ਹੀ ਲੈਣਾ ਸੀ, ਬਾਕੀ ਬਾਅਦ ਚ ਹੀ ਲੈ ਜਾਵਾਂਗੇ।
ਹੋਰ ਦੱਸੋ। ਬਣਾ ਦਈਏ ਇਹਦਾ ਬਿੱਲ ਫੇ?
ਹਾਂਜੀ, ਬਣਾ ਦਿਓ। ਹਾਂ, ਅਸੀਂ ਤਾਂ ਕਿ ਐਵੇਂ ਹੀ ਆ, ਇਹ ਤਾਂ ਸੱਚੀ ਯਾਰ ਤਿੰਨ ਕਾਪੀਆਂ ਫਰੀ ਆ।
ਹਾਂ, 20 ਵਾਲੀਆਂ ਕਾਪੀਆਂ
ਹਾਂ, ਆਪਾਂ ਇਹ ਤਾਂ ਭਾਈ ਸ਼ਹਿਰ ਨਾਲੋਂ ਵੀ ਸਸਤੀਆਂ ਆ।
ਉਧਰ 50 ਵਾਲੇ ਰਜਿਸਟਰ
ਸ਼ਹਿਰ ਤਾਂ ਇੱਕ ਇੱਕ ਦਰਜਨ ਦੇ ਨਾਲ ਇੱਕ ਕਾਪੀ ਫਰੀ ਦਿੰਦੇ।
ਤੁਹਾਨੂੰ 100 ਵਾਲੇ ਰਜਿਸਟਰ ਵੀ ਦਿਖਾਲਦੇ ਕਿੱਡੇ ਮੋਟੇ ਆ। ਇੱਥੇ ਬਾਜ਼ਾਰ ਵਾਲੇ ਵੀ ਪਏ ਸੀ, ਆਹ ਸਾਡਾ 100 ਵਾਲਾ ਰਜਿਸਟਰ ਆ।
ਇਹ ਭਾਈ 100 ਦਾ ਆ?
ਹਾਂਜੀ।
ਲੈ ਰਜਿਸਟਰ ਤਾਂ ਵੀ ਬਹੁਤ ਵੱਡਾ ਆ, ਬਹੁਤ ਮੋਟਾ, ਬਹੁਤ ਵਧੀਆ ਭਾਈ ਰਜਿਸਟਰ।
ਦੇਖੋ, ਕਰੋ ਪਸੰਦ ਤੁਸੀਂ।
ਹਾਂ ਵੀ ਕਿੰਨੇ ਚਾਹੀਦੇ ਤੈਨੂੰ? ਤੂੰ ਵੀ, ਤੇਰਾ ਵੀ ਰਿਜ਼ਲਟ ਆਉਣੇ ਵਾਲਾ ਆ।
ਲੈਂਦੇ ਆ ਪੰਜ ਕੁ।
ਇੱਕ ਦਰਜਨ ਲੈ ਲਈਏ?
ਲੈ ਲਓ ਭਾਜੀ, ਲੈ ਲਓ।
ਜਿੱਥੋਂ ਮਰਜ਼ੀ ਬਾਜ਼ਾਰ 'ਚ ਚੈਲੰਜ ਆ ਤੁਹਾਨੂੰ, ਜੇ ਹੋਰ ਕੋਈ ਵਧੀਆ ਇਹ ਤੋਂ ਬਣਾਊਂਗਾ ਤਾਂ ਫ੍ਰੀ ਦਵਾਂਗੇ।
ਦੇਖੋ ਜੀ, ਚੈਲੰਜ ਲੱਗ ਗਿਆ। ਇਹ ਤੋਂ ਵਧੀਆ ਰਜਿਸਟਰ ਜਾਂ ਕੋਈ ਵੀ ਬਣਾਊਂਗਾ।
ਇੰਨੇ ਘੱਟ ਰੇਟ 'ਚ ਦਊਂਗਾ।
ਹਾਂਜੀ, ਘੱਟ ਰੇਟ 'ਚ, ਇੰਨੇ ਘੱਟ ਰੇਟ 'ਚ ਤਾਂ ਫ੍ਰੀ ਦਊਂਗੇ ਭਾਈ ਰਜਿਸਟਰ।
ਲਓ ਭਾਜੀ, ਚਾਰ ਨਾਲ ਤੁਹਾਨੂੰ ਇੱਕ ਫ੍ਰੀ ਦਵਾਂਗੇ ਜੀ। ਹੋਰ
ਹੋਰ ਮੇਰਾ ਤੁਹਾਡੀਆਂ।
ਕੋਈ ਪੈਨ ਪੈਨਸਲ ਕਲਰ
ਆ ਦੇਖੋ ਜੀ, ਜਿਹੜਾ ਗਾਹਕ ਆਉਂਦਾ ਉਹਨੂੰ ਖੁਸ਼ ਕਰਕੇ ਤੋਰਦੇ ਆ ਜੀ। ਲਓ।
ਆਹ ਸਾਡੇ ਕੋਲ 10 ਵਾਲੇ ਪੈਨਸਲ ਕਲਰ ਆ ਜੀ, ਉਹ 10 ਵਾਲੇ ਮੋਮੀ ਕਲਰ ਆ, ਡੋਮਸ ਦੇ ਸਕੇਲ ਹੈਗੇ ਆ, ਪੈਨਸਲਾਂ ਹਰ ਤਰ੍ਹਾਂ ਦੀਆਂ, ਡਾਇਰੀਆਂ।
ਆ ਭਾਈ ਪੋਸਟਰ ਵੀ ਲਾਏ ਆ ਨਾ ਤੁਸੀਂ ਉੱਤੇ?
ਹਾਂ, ਪੋਸਟਰ ਲਾਇਆ।
ਹਾਂਜੀ।
ਕਈ ਵੀਰ ਸੱਜਣ ਆਪਣੀ ਆ ਕੇ ਬਹਿਸ ਕਰਨ ਲੱਗ ਪੈਂਦੇ, ਅਸੀਂ ਤਾਂ ਪਹਿਲੇ ਰੇਟ ਯਾਰ ਘੱਟ ਕਰਕੇ ਲਾਇਆ ਹੁੰਦਾ ਵਾ।
ਹਾਂਜੀ ਹਾਂਜੀ।
ਤਾਂ ਲਾਇਆ ਵੀ ਬਹਿਸ ਨਾ ਕਰੋ, ਬਹੁਤ ਮਿਹਰਬਾਨੀ ਤੁਹਾਡੀ।
ਹਾਂਜੀ ਹਾਂਜੀ। ਬਾਕੀ ਬਹੁਤ ਤਰ੍ਹਾਂ ਦੀਆਂ ਚੀਜ਼ਾਂ।
ਬਾਕੀ ਆ ਸਾਰੀਆਂ 30 ਵਾਲੀ ਇੰਗਲਿਸ਼ ਛੋਟੇ ਸਾਈਜ਼ 'ਚ, 30 ਵਾਲੀ ਮਿਕਸ, 30 ਵਾਲੀ ਮੈਥ, 30 'ਚ ਛੋਟੀ ਸਾਈਜ਼ ਦੀ ਕਾਪੀ, 20 ਵਾਲੇ ਛੋਟੇ ਸਾਈਜ਼ ਦੀ ਕਾਪੀ ਵੀ ਹੈਗੀ ਆ, 20 ਵਾਲੀ ਲੰਬੀ ਕਾਪੀ ਵੀ ਹੈਗੀ ਆ, 20 'ਚ ਦੋ ਸਾਈਜ਼ ਹੈਗੇ ਆ।
ਹਾਂਜੀ। ਇਹ ਭਾਈ ਤੁਸੀਂ ਆਪਣੀ ਬਣਾਦੇ ਕਾਪੀ?
ਹਾਂਜੀ, ਅਸੀਂ ਆਪਣੀ ਤਿਆਰ ਕਰਵਾਈ ਦੀ ਆ ਜੀ।
ਅੱਛਾ ਜੀ, ਠੀਕ ਆ ਜੀ।
ਅੱਗੇ 30 ਵਾਲੇ ਰਜਿਸਟਰ ਹੈਗੇ ਆ ਜੀ, 50 ਸੇਲ ਦੇ ਰਜਿਸਟਰ ਪਏ ਆ। ਤੁਹਾਡਾ ਇੱਕ ਪੈਨ ਹੋ ਗਿਆ ਵਿਨ ਗਾਈਡ ਦਾ 33628, ਅੱਠੂ ਆਠਾ 64 ਰੁਪਏ। ਤੇ ਇੱਕ ਪੈਨ ਆ ਹੋ ਗਿਆ ਜੈਲ ਪੈਨ ਮੌਂਟੈਕਸ ਦਾ, ਇਹਦੇ 80 ਹੋ ਗਏ ਜੀ। ਇੱਕ X1 pencil ਹੋ ਗਈ 50 ਰੁਪਏ ਦੀ, ਨਟਰਾਜ ਪੈਨਸਲ ਹੋ ਗਈ 40 ਰੁਪਏ ਦੀ। ਤੇ ਤੁਹਾਡੇ ਰਜਿਸਟਰ ਹੋ ਗਏ 15, 15 'ਚੋਂ ਅਸੀਂ 12 ਦੇ ਪੈਸੇ ਲਾਏ, 12 ਤੇ 36, 360 ਰੁਪਏ।
ਅੱਛਾ ਭਾਈ।
100 ਵਾਲੇ ਰਜਿਸਟਰ 5 ਹੋ ਗਏ, ਇਹ 'ਚ 4 ਦੇ ਲਾਏ ਪੈਸੇ 400।
ਅੱਛਾ ਜੀ, ਇਹਦੇ ਨਾਲ ਵੀ ਫ੍ਰੀ ਆ ਇੱਕ?
ਤੇ ਹਾਂਜੀ, ਸਾਰਿਆਂ ਨਾਲ ਜਿਹੜੀ ਮਰਜ਼ੀ ਕਾਪੀ ਲਓ, ਉਹਦੇ ਨਾਲ ਫ੍ਰੀ ਆ।
ਅੱਛਾ ਭਾਈ, ਆ 100 ਵਾਲੇ ਤੁਸੀਂ ਜਾਂ ਪੰਜ ਲਓਗੇ, ਉਹਦੇ ਨਾਲ ਇੱਕ ਫ੍ਰੀ ਆ ਜੀ ਰਜਿਸਟਰ 100 ਵਾਲਾ।
50 ਵਾਲੇ ਦਾ ਪੰਜ ਨਹੀਂ ਵੀਰ ਜੀ, ਚਾਰਾਂ ਨਾਲ ਇੱਕ ਫ੍ਰੀ ਆ।
ਚਾਰਾਂ ਨਾਲ ਇੱਕ ਫ੍ਰੀ ਜੀ?
ਹਾਂਜੀ।
ਲੈ ਇਹ ਤਾਂ ਹੋਰ ਵੀ ਵਧੀਆ ਹੋ ਗਿਆ, ਚਾਰਾਂ ਨਾਲ ਇੱਕ ਹੋਰ ਫ੍ਰੀ।
ਤੇ ਆਹ 10 50 ਵਾਲੇ ਰਜਿਸਟਰ ਤੁਸੀਂ 10 ਲਏ ਆ, ਇਹ ਅਸੀਂ 8 ਦੇ ਪੈਸੇ ਲਾਏ ਆ ਜੀ।
ਅੱਛਾ ਜੀ।
ਅੱਠ ਪੰਜਾ 40, 400।
ਠੀਕ ਆ ਜੀ, ਦੇਖ ਲਓ ਕਿੰਨੇ ਹੋ ਗਏ।
64 ਪਲੱਸ।
1394 ਹੋਏ ਜੀ ਤੁਹਾਡੇ, 1300 ਦੇ ਦਿਓ ਕੋਈ ਗੱਲ ਨਹੀਂ।
ਠੀਕ ਹੈ ਜੀ। ਬਸ ਪੋਸਟਰ ਦੇਖ ਕੇ ਸਟੋਰ ਦੇਖਣ ਆਏ ਸੀ, ਪਰ ਸਾਨੂੰ ਭਾਈ ਉਹਨਾਂ ਦੀ ਦੁਕਾਨ ਤੇ ਆ ਕੇ ਕਾਪੀਆਂ ਦਾ ਪ੍ਰਾਈਸ ਬਹੁਤ ਜ਼ਿਆਦਾ ਵਧੀਆ ਲੱਗਾ, ਤਾਂ ਕਰਕੇ ਅਸੀਂ ਥੋੜ੍ਹੀ ਜਿਹੀ ਸ਼ਾਪਿੰਗ ਕਰ ਲਈ ਸਾਡੇ ਤੋਂ ਜਿੰਨੇ ਕੁ ਪੈਸੇ ਸੀ। ਤੇ ਹੁਣ ਆਪਾਂ ਘਰਦਿਆਂ ਨੂੰ ਨਾਲ ਲੈ ਕੇ ਆਵਾਂਗੇ ਤੇ ਹੋਰ ਕਾਪੀਆਂ ਲੈ ਕੇ ਜਾਵਾਂਗੇ, ਤੇ ਤੁਸੀਂ ਵੀ ਜ਼ਰੂਰ ਆਇਓ। ਤੇ ਜਿਹੜਾ ਸਾਡੀ ਵੀਡੀਓ ਨੂੰ ਲਾਈਕ, ਕਮੈਂਟ, ਸ਼ੇਅਰ ਕਰਕੇ ਆਊਂਗਾ, ਉਹਨੂੰ ਭਾਈ ਗਿਫਟ ਵੀ ਨਾਲ ਜ਼ਰੂਰ ਲਾਉਂਗੇ ਤੇ ਹੋਰ ਵੀ ਲੈਸ ਕੀਤਾ ਜਾਊਗਾ ਉਹਨਾਂ ਨੂੰ। ਆਹ ਦੁਕਾਨ ਆ ਜੀ, ਤੇ ਆਹ ਫਗਵਾੜਾ ਰੋਡ ਆ, ਤੇ ਫਗਵਾੜੇ ਤੋਂ hosharpur ਨੂੰ ਰੋਡ ਜਾਂਦਾ, ਤੇ Attowal ਅੱਡੇ ਵਿੱਚ ਇਹ ਦੁਕਾਨ ਆ।